ਤੂੰ ਲਾਉਣੀ ਕੀ ਹੁੰਨੀ ਆ ਮੂੰਹ ਤੇ?
ਉਹ ਡਾਕਟਰ ਨੇ ਨਾ ਫੇਸ ਵਾਸ਼ ਦਿੱਤਾ ਸੀ, ਮੈਂ ਉਹ ਯੂਜ਼ ਕਰਦੀ ਸੀਗੀ।
ਅੱਛਾ, ਉਹ ਲਾਉਣੀ ਹੁੰਨੀ ਆ?
ਨਾ, ਹੁਣ ਤਾਂ ਹੈ ਹੀ ਨਹੀਂ ਮੇਰੇ ਕੋਲ।
ਕਿਉਂ?
ਉਹ ਮੈਂ ਹੁਣ ਦਾਦੀ ਦੇ ਫੁੱਲ ਪਾਉਣ ਨਹੀਂ ਗਈ ਸੀ ਕੀਰਤਪੁਰ ਸਾਹਿਬ, ਉੱਥੇ ਭੁੱਲ ਆਈ।
ਹਾਂ, ਤੂੰ ਗਈ ਤੀ ਫੁੱਲ ਪਾਉਣ ਨਾਲ? ਉੱਥੇ ਫੇਸ ਵਾਸ਼ ਲੈ ਕੇ ਗਈ ਤੀ।
ਹਾਂ, ਮੈਂ ਗਈ। ਹੂੰ।
ਚੱਲ ਵਧੀਆ, ਚੱਲ ਚੱਲੀਏ ਚੰਗਾ। ਚੱਕ।
ਇੱਕ ਮੈਂ ਕਹਿੰਦੀ ਸੀ, ਜਦੋਂ ਮੈਂ ਨੱਚੀ ਜਾਂਦੀ ਸੀ ਹੈਂ, ਲੱਗਦੀ ਸੀ ਸਰਗੁਣ ਮਹਿਤਾ ਵਰਗੀ।
ਹੂੰ ਹੂੰ
ਚੱਲ ਵੱਧ ਤੋਂ ਉੱਨੀ ਇੱਕੀ ਦਾ ਫਰਕ ਹੋ ਸਕਦਾ ਹੈ।
ਉੱਨੀ ਇੱਕੀ ਦਾ ਨਹੀਂ, ਚਾਲੀ ਕਿਲੋ ਦਾ ਫਰਕ ਹੈ। ਐਂ ਲੱਗਦਾ ਤੂੰ ਜਿਵੇਂ ਸਰਗੁਣ ਮਹਿਤਾ ਰਾਤ ਨੂੰ ਭਿਉਂ ਕੇ ਧਰੀ ਹੁੰਦੀ ਆ, ਹੱਥ ਨੂੰ ਫੁੱਲ ਗਈ ਹੁੰਦੀ ਹੈ। ਚੱਲ ਖੜੀ ਹੋ। ਹਾਂ, ਆ ਨਾ ਕੁਛ ਲੱਛਣ ਜੇ ਕਰਿਆ ਕਰ ਤੂੰ ਨਾਲੇ।
ਹੋਰੀ ਗੱਲਾਂ ਹੀ ਮਾਰੀ ਜਾਂਦੇ। ਕੰਮ ਦੀ ਗੱਲ ਵੀ ਸੁਣ ਲਿਆ ਕਰੋ।
ਉਹਨੇ ਗੱਲ ਚੱਕਦੀ ਨਾ ਐਂ ਕਰੀ ਜਾ, ਕੋਈ ਨੱਚਦੀ ਨੱਚਦੀ ਕਰੀ ਜਾਇਆ ਕਰੂਗਾ। ਹਾਂ,
ਅੱਜ ਤਾਂ ਸਵਾ ਕਿਲੋ ਗੁੜ ਹੈ। ਖੇਤ ਮੱਥਾ ਟੇਕ ਜੋ ਜਾਂਦੇ ਜਾਂਦੇ, ਇਹ ਚ ਕੱਚੀ ਲੱਸੀ ਹੈ।
ਭਾਬੀ, ਅਸੀਂ ਤਾਂ ਯਾਰ ਖੇਤ ਆਉਂਦੇ ਜਾਂਦੇ ਵਗ ਜਾਂਗੇ ਹੁਣ।
ਆਉਂਦੇ ਜਾਂਦੀ ਕਹਿੰਦੇ, ਹੁਣ ਜਾਉਂਗੇ ਜਾਂ
ਐ ਨਹੀਂ, ਮਤਲਬ ਫੇਰ ਕਦੇ ਆਉਂਦੇ ਜਾਂਦੇ ਵਗ ਜਾਂਗੇ, ਅੱਜ ਕੀ ਕਰਾਂਗੇ ਯਾਰ?
ਵੇ ਸੁੱਖ ਸੁੱਖੀ ਤੇ ਐਵੇਂ ਕੋਈ ਫੇਰ ਰੋਕਣ ਲਾ ਦੂ।
ਬਾਈ ਲੇਟ ਲੇਟ ਹੋ ਜਾਂਗੇ, ਸਾਨੂੰ ਉਹਨੇ ਟਾਈਮ ਦਿੱਤਾ ਹੋਇਆ, ਕਹਿੰਦਾ ਗਿਆਰਾਂ ਵਜੇ ਨੂੰ ਆ ਜਿਓ। ਹੁਣ ਅਸੀਂ ਜੇ ਇੱਥੇ ਖੇਤ ਮੱਥਾ ਟੇਕਣ ਲੱਗੇ, ਉੱਥੇ ਟਾਈਮ ਲੱਗ ਜੂ ਸਾਨੂੰ।
ਲੇਟ
ਦੀਦੀ, ਸ਼ਾਮ ਨੂੰ ਆਪਾਂ ਚੱਲ ਵੜਾਂਗੇ।
ਆਹੋ।
ਇਹ ਤਾਂ ਜਿਹੇ ਜਿਹਾ ਹੈਗਾ ਹੈਗਾ, ਤੂੰ ਤਾਂ ਸਿਆਣੀ ਐ। ਜਾਂਦੇ ਜਾਂਦੇ ਮੱਥਾ ਟੇਕ ਕੇ ਜਾਓ, ਐ ਨਹੀਂ ਜਾਣਾ ਹੈਗਾ।
ਭਾਬੀ ਕੋਈ ਨਾ, ਤੂੰ ਟੇਕ ਆ ਯਾਰ ਭਾਬੀ।
ਨੌਕਰੀ ਤੇ ਮੈਂ ਲੱਗੀ ਆ, ਮੇਰੇ ਨਾਲ ਕੌਣ ਆ ਨਾਲ ਜਾਣ ਵਾਲਾ? ਫਿਰ ਮੈਂ ਤੁਰ ਕੇ ਜਾਊਂਗੀ।
ਚੱਲ ਕੋਈ ਨਾ, ਦਸ ਮਿੰਟ ਨੂੰ ਕੀ ਹੁੰਦਾ ਕੋਈ।
ਲੈ ਦੋਨੇ ਜੀ ਵਗ ਜਿਓ, ਭਾਂਡੇ ਚ ਉੱਥੇ ਰੱਖ ਦੇ, ਫੇਰ ਚੱਕ ਲਿਆ ਮੰਗ ਖੇਤੋਂ।
ਠੀਕ ਹੈ ਜੀ।
ਚੱਲ ਉੱਥੇ ਕੋਠੇ 'ਚ ਧਰ ਕੇ ਜਾਵਾਂਗੇ, ਉੱਥੇ ਚੱਕ ਲਈ ਫਿਰ।
ਆ ਧਰਜੀ ਕੋਠੇ ਧਰਜੀ, ਮੈਂ ਕਿਹੜਾ ਕਹਿੰਦੀ ਵੀ ਕਿੰਨੀ ਨਾਲ ਲਈ ਜੀ।
ਚੱਲ ਚੱਲੀਏ, ਚਲਾਏਂਗੇ।
ਹਾਂ।